ਅਜੂਨੀ ਸੈਭੰ ਗੁਰ ਪ੍ਰਸਾਦ। ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸੋ ਕਉ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸ਼ੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ। ਡਿਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਬਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12 ਮਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ RAM। ਚਾਰ ਕੁੰਟ ਦੈ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਧੇਨ ਦੁਧੈ ਤੇ ਬਾਹਰੀ, ਕਿਤੈ ਨ ਆਵੈ ਕਾਮ। ਜਲ ਬਿਨ ਸ਼ਾਖ ਕਮਲਾਵਤੀ, ਉਪਜੈ ਨਾਹੀ ਦਾਮ। ਹਰ ਨਾਮ ਨ ਮਿਲਿਐ ਸਾਜਣੈ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ, ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨੈਸਲ ਧਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਅੱਜ ਪੋਹ ਦਾ ਮਹੀਨਾ ਚੜ੍ਹਿਆ। ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਸਾਡੇ ਮਨਾਂ ਵਿੱਚੋਂ ਭਰਮ ਭੁਲੇਖੇ ਕੱਢੇ, ਕਿਉਂਕਿ 12 ਰਾਸ਼ੀਆਂ ਨੇ, 9 ਗ੍ਰਹਿ ਨੇ, 27 ਨਛੱਤਰ ਨੇ, ਸੂਰਜ ਇੱਕੋ ਹੀ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸਾਨੂੰ ਸਮਿਆਂ ਦੇ ਵਿੱਚ ਹੀ ਉਲਝਾ ਕੇ ਰੱਖ ਦਿੱਤਾ ਗਿਆ। ਬਿਲਕੁਲ ਇਸੇ ਤਰ੍ਹਾਂ ਹੀ ਸਾਡੇ ਅੰਦਰ ਸਾਡੇ ਵਿਚਾਰ ਬਦਲਦੇ ਨੇ, ਸਾਡਾ ਸਰੀਰ ਬਦਲ ਰਿਹਾ ਹੈ, ਹਰ ਚੀਜ਼ ਬਦਲ ਰਹੀ ਹੈ, ਕੋਈ ਚੀਜ਼ ਵੀ ਸਥਿਰ ਨਹੀਂ ਹੈ। ਨਾ ਕੋਈ ਰਾਸ਼ੀ ਸਥਿਰ ਹੈ, ਨਾ ਸੂਰਜ ਸਥਿਰ ਹੈ, ਨਾ ਚੰਦਰਮਾ ਸਥਿਰ ਹੈ। ਤੇ ਮਹਾਰਾਜ ਨੇ ਸਾਨੂੰ ਸਮਝਾਇਆ ਕਿ ਚੇਤ ਗੋਬਿੰਦ ਅਰਾਧੀਐ। ਪਹਿਲੇ ਆਰੰਭਤਾ ਕੀਤੀ ਮਹਾਰਾਜ ਨੇ, ਕਿਰਤ ਕਰਮ ਕੇ ਵਿਛੜੇ, ਅਸੀਂ ਉਸ ਮਾਲਕ ਤੋਂ ਵਿਛੜ ਗਏ ਆਪਣੇ ਸੁਭਾਅ ਕਰਕੇ, ਆਪਣੇ ਕਰਮਾਂ ਕਰਕੇ। ਕਰ ਕਿਰਪਾ ਮੇਲੋ ਰਾਮ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਸਾਨੂੰ ਮੇਲ ਲਓ। ਇਹ ਬੇਨਤੀ ਕੀਤੀ, ਨਾਲ ਸਮਝਾਉਂਦੇ ਜਾ ਰਹੇ ਨੇ ਮਹਾਰਾਜ।
ਇਹ ਸਰੀਰ ਜੋ ਮਿਲਿਆ ਇਹ ਕਾਹਦੇ ਵਾਸਤੇ ਮਿਲਿਆ? ਉਦਾਹਰਣ ਦਿੱਤੀ ਮੈंने, ਧੇਣ ਦੁੱਧਾਂ ਤੇ ਬਾਹਰੀ, ਉਹ ਕਿਤੇ ਨਾ ਆਵੇ ਕਾਮ। ਅਸੀਂ ਗਾਂ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੋਇਆ, ਗਾਂ ਨੂੰ ਅਸੀਂ ਮਾਤਾ ਕਹਿੰਦੇ ਹਾਂ, ਪਰ ਜਦੋਂ ਦੁੱਧੋਂ ਬਾਹਰੀ ਹੋ ਜਾਏ ਨਾ, ਉਹ ਕਿਸੇ ਕੰਮ ਦੀ ਨਹੀਂ। ਕਹਿੰਦੇ ਇਸੇ ਤਰ੍ਹਾਂ ਹੀ ਇਹ ਸਰੀਰ ਦੁਨੀਆ ਦਾ ਸਭ ਤੋਂ ਉੱਤਮ ਮਨੁੱਖ ਹੈ, ਪਰ ਉਸ ਮਾਲਕ ਤੋਂ ਵਿਛੜਿਆ ਫਿਰ ਇਹ ਕਿਸੇ ਕੰਮ ਦਾ ਨਹੀਂ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਸੋ ਮਹਾਰਾਜ ਇਹ ਵੱਖ-ਵੱਖ ਮਹੀਨਿਆਂ ਦੁਆਰਾ ਸਮਝਾਉਂਦੇ ਆ ਰਹੇ ਨੇ। ਅੱਜ ਜੋ ਹੈ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਦੱਸਦੇ ਨੇ ਅੱਜ ਪੋਹ ਦਾ ਮਹੀਨਾ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਪੋਹ ਦਾ ਮਹੀਨਾ, ਦਰਖਤਾਂ ਦੀਆਂ ਟਾਹਣੀਆਂ ਸੁੱਕ ਜਾਂਦੀਆਂ ਨੇ। ਜਦੋਂ ਕੋਰਾ ਪੈਂਦਾ, ਆਪਾਂ ਵੇਖਦੇ ਸਮਾਂ ਬਦਲ ਰਿਹਾ ਹੈ, ਰੁੱਤ ਬਦਲਦੀ ਹੈ। ਇਸੇ ਤਰ੍ਹਾਂ ਹੀ ਸਾਡੇ ਜੀਵਨ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ। ਮਹਾਰਾਜ ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਜਿਨ੍ਹਾਂ ਦੇ ਕੰਠ ਵਿੱਚ ਉਸ ਮਾਲਕ ਦਾ ਨਾਮ ਹੈ, ਜਿਹੜੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਿਲੀਆਂ ਹੋਈਆਂ ਰੂਹਾਂ ਨੇ, ਉਹਨਾਂ ਨੂੰ ਫਿਰ ਇਹ ਕਠੋਰਪਣ ਵਿਆਪਦਾ ਨਹੀਂ, ਅੰਕੁਰ ਨਹੀਂ ਫੁੱਟਦਾ, ਸੁੱਕ ਜਾਂਦੇ ਨੇ। ਉਹਨਾਂ ਅੰਦਰ ਇਹ ਚੀਜ਼ ਨਹੀਂ ਵਿਆਪਦੀ, ਉਹ ਇਹ ਤੋਂ ਬਚੇ ਰਹਿੰਦੇ ਨੇ। ਇਹ ਹਉਮੈ, ਇਹ ਹੰਕਾਰ, ਇਹ ਈਰਖਾ, ਇਹ ਬਖੀਲੀ, ਇਹ ਮੈਂ ਮੇਰੀ, ਇਹ ਸਾਡੇ ਜੀਵਨ ਨੂੰ ਕਠੋਰ ਬਖਸ਼ਦੇ ਨੇ। ਤੇ ਇਹ ਮਹੀਨਾ ਜਿਹੜਾ ਹੈ, ਇਹ ਸਿੱਖ ਕੌਮ ਲਈ ਸਭ ਤੋਂ ਉੱਤਮ ਤੇ ਅਹਿਮ ਮਹੀਨਾ ਮੰਨਿਆ ਜਾਂਦਾ ਸਾਡੇ ਲਈ, ਕਿਉਂਕਿ ਇਹ ਮਹੀਨੇ ਦੇ ਵਿੱਚ ਸ਼ਹਾਦਤਾਂ ਹੋਈਆਂ ਨੇ। ਜਦੋਂ ਪੋਹ ਦਾ ਮਹੀਨਾ, ਜਦੋਂ ਪੋਹ ਸੁਣਦੇ ਆ ਨਾ, ਤੇ ਨਾਲ ਦੀ ਨਾਲ ਹੀ ਮਾਤਾ ਗੁਜਰੀ, ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਚਿਹਰੇ ਨੇ ਜਿਹੜੇ, ਉਹਨਾਂ ਦੀ ਯਾਦ ਜਿਹੜੀ ਹੈ ਸਾਡੇ ਹਿਰਦੇ ਸਮਾ ਜਾਂਦੀ ਉਸੇ ਵੇਲੇ ਕਿ ਕੀ ਕੁਝ ਵਾਪਰਿਆ ਸੀ, ਕੀ ਕੁਝ ਹੋਇਆ ਸੀ, ਇੰਨੀ ਠੰਡ ਸੀ, ਉਹ ਬੱਚੇ ਡੋਲੇ ਕਿਉਂ ਨਹੀਂ। ਦੁੰਨਾ ਸਿੰਘ ਹਠੋਰੀਆ ਲਿਖਦਾ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਆਏ ਤੋਰ ਕੇ, ਤਾਂ ਜਦੋਂ ਸਰਹੰਦ ਦੀ ਕਿਲੇ ਅੰਦਰ ਵੜਨ ਲੱਗੇ ਤਾਂ ਕਹਿੰਦਾ ਮੈਂ ਵੇਖਿਆ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਬਾਬਾ ਫਤਿਹ ਸਿੰਘ, ਉਹਨਾਂ ਦਾ ਚਿਹਰਾ ਲਾਲ ਤੇ ਨੱਕ ਦੀ ਕਰੁੰਬਲੀ ਮੁੜੀ ਹੋਈ ਸੀ ਠੰਡ ਕਰਕੇ, ਨੰਗੇ ਪੈਰੀ ਸਨ।
ਅਸੀਂ ਕਦੇ ਚੇਤੇ ਨਹੀਂ ਕਰਦੇ ਇਹਨਾਂ ਗੱਲਾਂ ਨੂੰ। ਇਸੇ ਤਰ੍ਹਾਂ ਹੀ ਸਾਡੇ ਅੰਦਰ ਵਾਪਰਦਾ ਹੈ। ਜਿਹੜਾ ਕਠੋਰਪਣ ਹੈ ਸਾਡੇ ਅੰਦਰ, ਉਹ ਸਾਡੇ ਜੀਵਨ ਨੂੰ ਮੋੜ ਦਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਕੰਠ ਵਿੱਚ ਉਹ ਮਾਲਕ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਇਹ ਕਠੋਰਤਾ ਨਹੀਂ ਪਾਉਂਦੀ। ਫਿਰ ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਉਹਨਾਂ ਦਾ ਮਨ ਵਿੰਨ੍ਹਿਆ ਹੋਇਆ ਉਸ ਮਾਲਕ ਦੇ ਚਰਨਾਂ ਨਾਲ, ਉਹ ਹਮੇਸ਼ਾ ਉਸ ਮਾਰਗ ਤੇ ਚੱਲਦੇ ਨੇ, ਸਤਿਗੁਰੂ ਦੇ ਬਖਸ਼ੇ ਹੋਏ ਮਾਰਗ ਦਾ ਧਿਆਨ ਰੱਖਦੇ ਨੇ, ਹਿਰਦੇ ਵਿੱਚ ਵਸਾਉਂਦੇ ਨੇ ਬਾਣੀ ਨੂੰ, ਕਿਉਂਕਿ ਉਹਨਾਂ ਦੇ ਅੰਦਰ ਤੇ ਪ੍ਰੀਤ ਹੈ ਸਿਰਫ ਦਰਸ਼ਨਾਂ ਦੀ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਤੇ ਉਹ ਬੇਨਤੀਆਂ ਕਰਦੀ ਹੈ ਉਹ ਰੂਹਾਂ ਜਿਹੜੀਆਂ ਨੇ ਕਿ ਸੱਚੇ ਪਾਤਸ਼ਾਹ ਜੀਓ, ਤੁਸੀਂ ਗੋਬਿੰਦ ਹੋ, ਇਸ ਧਰਤੀ ਨੂੰ ਪੈਦਾ ਕਰਨ ਵਾਲੇ ਹੋ, ਤੁਸੀਂ ਗੋਪਾਲ ਹੋ, ਇਹ ਧਰਤੀ ਦੀ ਪਾਲਣਾ ਕਰਨ ਵਾਲੇ ਹੋ, ਰਾਏ ਹੋ, ਸਾਰੀ ਸ੍ਰਿਸ਼ਟੀ ਦੇ ਮਾਲਕ ਹੋ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਇਹ ਕਿਰਪਾ ਕਰੋ ਸਾਨੂੰ ਵੀ ਉਹ ਸੁਆਮੀ, ਉਸ ਮਾਲਕ ਪ੍ਰਭੂ ਦੀ ਸੇਵਾ ਵਿੱਚ ਲਾ ਦਿਓ। ਇਹ ਕਿਰਪਾ ਕਰ ਦਿਓ ਸਾਡੇ ਤੇ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਤੇ ਨਾਲ ਹੀ ਉੱਤਰ ਮਿਲਿਆ, ਇਹ ਜ਼ਹਿਰ ਤੈਨੂੰ ਪੋਹ ਨਹੀਂ ਸਕਦੀ। ਇਹ ਵਿਕਾਰਾਂ ਦੀ ਜ਼ਹਿਰ ਨਾ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਉਮੈ ਈਰਖਾ ਤ੍ਰਿਸ਼ਨਾਵਾਂ, ਇਹ ਤੈਨੂੰ ਪੋਹ ਨਹੀਂ ਸਕਣਗੀਆਂ, ਤੈਨੂੰ ਛੂਹ ਵੀ ਨਹੀਂ ਸਕਣਗੀਆਂ। ਇਸ ਕਰਕੇ ਮੈਂ ਕਿ ਮਿਲ ਕੇ ਗੁਰੂ ਦੀ ਸੰਗਤ ਵਿੱਚ ਮਿਲ ਕੇ ਉਸ ਪ੍ਰਭੂ ਦੇ ਗੁਣਾਂ ਨੂੰ ਗਾਇਨ ਕਰਨਾ ਕਰੋ ਭਾਈ। ਇਹ ਤਰੀਕਾ ਦੱਸਦੇ ਨੇ ਮਹਾਰਾਜ, ਜੇ ਪੋਹ ਨੂੰ ਤੁਸੀਂ ਮਨਾਉਣਾ ਚਾਹੁੰਦੇ ਹੋ ਤਾਂ ਇਕੱਠੇ ਹੋ ਕੇ ਮਿਲ ਕੇ ਉਸ ਪ੍ਰਭੂ ਨਾਲ ਗੁਣ ਗਾਇਨ ਕਰਨਾ ਕਰੋ, ਉਹਦੀ ਵਡਿਆਈ ਕਰਨਾ ਕਰੋ, ਉਹਦੇ ਗੁਣਾਂ ਨਾਲ ਸਾਂਝ ਪਾਓ। ਜਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ। ਕਬੀਰ ਸਾਹਿਬ ਕਹਿੰਦੇ, ਕਹੋ ਕਬੀਰ ਹਮ ਰਾਮ ਕੀ ਅੰਸ਼। ਸਿਮਰਨ ਕਰਦਿਆਂ ਕਰਦਿਆਂ ਜਿਹਦੇ ਨਾਲੋਂ ਅਸੀਂ ਵਿਛੜੇ ਸੀ ਉਹਦੇ ਵਰਗੇ ਹੋ ਗਏ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਮੈਂ ਕਹਿੰਦਾ ਇਸ ਕਰਕੇ ਅਸੀਂ ਤੇਰੇ ਤੋਂ ਵਿਛੜੇ ਸਾਂ, ਤੈਨੂੰ ਸਿਮਰਦੇ ਸਿਮਰਦੇ ਤੇਰੇ ਵਰਗੇ ਹੋ ਜਾਈਏ, ਇਹ ਸੱਚੀ ਪ੍ਰੀਤ ਸਾਡੇ ਅੰਦਰ ਸਮਾ ਜਾਏ, ਇਹ ਕਿਰਪਾ ਕਰ ਦਿਓ ਸਾਡੇ ਤੇ। ਕਰ ਗਏ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆ ਹੋ। ਉਸ ਪਾਰ ਬ੍ਰਹਮ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੇ ਆਪ ਹੱਥ ਫੜ ਕੇ ਸਾਨੂੰ ਆਪਣੇ ਨਾਲ ਜੋੜ ਲਿਆ, ਬੜੀ ਕਿਰਪਾ ਕੀਤੀ। ਕਹਿੰਦੇ ਮੁੜ ਕੇ ਹੁਣ ਵਿਛੋੜਾ ਨਹੀਂ ਹੈ, ਬਹੁੜ ਨਾ ਵਿਛੜੀਆ। ਦੁਨੀਆ ਦੇ ਸਾਨੂੰ ਜਿਹੜੇ ਮਿਲਾਪ ਹੁੰਦੇ ਨੇ, ਭੈਣ ਨੇ, ਭਰਾ ਨੇ, ਇਸਤਰੀ ਹੈ, ਮਾਂ ਹੈ, ਪਿਓ ਹੈ, ਅਸੀਂ ਮਿਲਦੇ ਹਾਂ।
ਥੋੜ੍ਹੇ ਸਮੇਂ ਲਈ, ਕਿਉਂਕਿ ਮਾਈ ਬਾਪ ਸੰਬੰਧ ਸਭ ਹਰ ਕੇ ਕੀਏ, ਪਰ ਤੇਰੇ ਨਾਲ ਜਿਹੜੇ ਵਿੱਚ ਜੁੜ ਗਏ ਉਹ ਮੁੜ ਕੇ ਉਹਨਾਂ ਦਾ ਵਿਛੋੜਾ ਨਾ ਹੋਇਆ। ਫਿਰ ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਉਹ ਜਿਹੜਾ ਮੇਰਾ ਸੱਜਣ ਹੈ, ਜਿਹੜਾ ਮੇਰਾ ਮਿੱਤਰ ਹੈ, ਪਿਆਰਾ ਹੈ, ਉਹ ਅਗਮ ਹੈ, ਪਹੁੰਚ ਤੋਂ ਬਾਹਰ ਹੈ, ਅਗਾਧ ਬੋਧ ਹੈ। ਮੈਂ ਸਦਕੇ ਜਾਂਦੇ ਹਾਂ, ਅਸੀਂ ਬਲਿਹਾਰ ਜਾਂਦੇ ਹਾਂ ਉਹਦੇ ਤੋਂ ਕਿ ਜਦੋਂ ਅਸੀਂ ਉਹਦੇ ਨਾਲ ਮਿਲ ਗਏ ਫਿਰ ਸਾਡੇ 'ਚ ਵਿਛੋੜਾ ਨਹੀਂ। ਦੁਨੀਆ ਦਾ ਸਭ ਤੋਂ ਵੱਡਾ ਦੁੱਖ ਵਿਛੋੜਾ ਹੈ ਜੀ, ਤੇ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਮਿਲਾਪ ਹੈ। ਇਸ ਕਰਕੇ ਜਿਹੜੇ ਉਸ ਮਾਲਕ ਨਾਲ ਇਸ ਜਿਉਂਦੇ ਜੀਵਨ ਵਿੱਚ ਜਿਉਂਦੇ ਜੀ ਮਿਲ ਪਏ ਤੇ ਉਸ ਤੋਂ ਵੱਡਾ ਸੁੱਖ ਨਹੀਂ ਹੈ ਕੋਈ, ਤੇ ਜਿਹੜੇ ਵਿਛੜ ਗਏ ਉਸ ਤੋਂ ਵੱਡਾ ਦੁੱਖ ਨਹੀਂ ਹੈ। ਇਸ ਕਰਕੇ ਮੈਂ ਕਹਿੰਦਾ ਬਾਰ ਜਾਉ ਲੱਖ ਬੇਰੀਆਂ, ਮੈਂ ਲੱਖ ਵਾਰੀ ਸਦਕੇ ਜਾਨਾ, ਬਲਿਹਾਰ ਜਾਨਾ, ਹਰ ਸੱਜਣ ਅਗਮ ਅਗਾਹ। ਸਰਮ ਭਈ ਨਾਰਾਇਣ ਨਾਨਕ ਦਰ ਪਈ ਆਹੋ। ਅਸੀਂ ਜਦੋਂ ਆਪਣਾ ਸਾਰਾ ਕੁਝ ਤਿਆਗ ਕੇ, ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ ਛੱਡ ਕੇ ਜਦੋਂ ਅਸੀਂ ਸ਼ਰਨ ਵਿੱਚ ਆ ਗਏ, ਕਿਨੇ ਲਾਜ ਰੱਖੀ ਉਹਨੇ ਸਾਡੇ ਸ਼ਰਨ ਵਿੱਚ ਆਇਆਂ ਦੀ, ਸ਼ਰਨ ਵਿੱਚ ਡਿੱਗਿਆਂ ਦੀ, ਦਰ ਦੇ ਉੱਤੇ ਡਿੱਗਿਆਂ ਦੀ, ਫਿਰ ਉਹਨੇ ਲਾਜ ਰੱਖੀ, ਕਿਉਂਕਿ ਉਹਦਾ ਸੁਭਾਅ ਹੈ ਜੀ, ਉਹਦਾ ਬਿਰਦ ਹੈ ਉਸ ਮਾਲਕ ਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਅਸੀਂ ਆਪਣਾ ਸਾਰਾ ਕੁਝ ਤਿਆਗ ਕੇ ਸੱਚੇ ਪਾਤਸ਼ਾਹ ਜਦੋਂ ਤੇਰੀ ਸ਼ਰਨ 'ਚ ਆਏ ਤਾਂ ਤੂੰ ਸਾਡੀ ਪਿਆਂ ਦੀ ਲਾਜ ਰੱਖੀ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਇਹ ਪੋਹ ਦਾ ਮਹੀਨਾ ਉਹਨਾਂ ਲਈ ਸੁਖਦਾਇਕ ਹੈ, ਉਹਨਾਂ ਲਈ ਸੁਹਾਵਣਾ ਹੈ, ਉਹਨਾਂ ਲਈ ਸੁਖ ਵਾਲਾ ਹੈ, ਜਿਸ ਬਖਸ਼ੇ ਬੇਪਰਵਾਹ। ਉਹ ਬੇਪਰਵਾਹ, ਉਹ ਵਾਹਿਗੁਰੂ ਅਕਾਲ ਪੁਰਖ ਲਾਪਰਵਾਹ ਨਹੀਂ ਹੈ ਜੀ, ਉਹ ਬੇਪਰਵਾਹ ਹੈ ਤੇ ਉਹਨੂੰ ਸਿਮਰਨ ਵਾਲੇ ਵੀ ਬੇਪਰਵਾਹ ਨੇ। ਬੇਪਰਵਾਹ ਸਦਾ ਰੰਗ ਰਾਤੇ, ਜਿਹੜੇ ਤੇਰੇ ਰੰਗ ਵਿੱਚ ਰੱਤੇ ਹੋਏ ਨੇ ਉਹ ਵੀ ਬੇਪਰਵਾਹ ਨੇ, ਤੇ ਉਹਨਾਂ ਨੂੰ ਤੂੰ ਆਪ ਕਿਰਪਾ ਕਰਕੇ ਫਿਰ ਬਖਸ਼ ਲਿਆ। ਇਹ ਬਖਸ਼ ਕੇ ਉਹਨਾਂ ਨੂੰ ਨਾਮ ਦੀ ਦਾਤ ਬਖਸ਼ੀ ਹੈ। ਉਹਨਾਂ ਲਈ ਪੋਹ ਦਾ ਮਹੀਨਾ ਸੁਖਦਾਇਕ ਹੈ, ਉਹਨਾਂ ਲਈ ਪੋਹ ਦਾ ਮਹੀਨਾ ਸੁਹਾਵਣਾ ਹੈ। ਜਿਨ੍ਹਾਂ ਨੂੰ ਤੂੰ ਨਾਮ ਦੀ ਦਾਤ ਬਖਸ਼ੀ, ਜਿਨ੍ਹਾਂ ਦੀ ਝੋਲੀ ਵਿੱਚ ਤੂੰ ਨਾਮ ਪਾਇਆ, ਜਿਨ੍ਹਾਂ ਨੂੰ ਆਪਣੇ ਗਲ ਨਾਲ ਲਾਇਆ, ਉਹਨਾਂ ਲਈ ਪੋਹ ਦਾ ਮਹੀਨਾ ਸਭ ਤੋਂ ਉੱਤਮ ਮਹੀਨਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਰਹੇ ਨੇ ਕਿ ਪੋਹ ਮਹੀਨਿਆਂ ਦੇ ਚੱਕਰਾਂ ਵਿੱਚ ਨਾ ਪਵੋ। ਅਖੀਰ ਦੇ ਵਿੱਚ ਮਹਾਰਾਜ ਆਖਰ ਵਿੱਚ ਇਹ ਗੱਲ ਸਮਝਾਈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਸ ਕਿਸੇ ਨੇ ਵੀ ਨਾਮ ਧਿਆਇਆ, ਭਾਵੇਂ ਕੋਈ ਪੋਹ ਦਾ ਮਹੀਨਾ ਹੈ, ਭਾਵੇਂ ਮਾਘ ਦਾ ਮਹੀਨਾ ਹੈ, ਭਾਵੇਂ ਫੱਗਣ ਹੈ ਤੇ ਭਾਵੇਂ ਚੇਤਰ ਹੈ, ਮਹੀਨਾ ਕੋਈ ਵੀ ਹੋ ਸਕਦਾ ਹੈ, ਜਿਹਨੇ ਵੀ ਧਿਆਇਆ ਹੈ ਉਹਦੇ ਕਾਰਜ ਪੂਰੇ ਹੋਏ ਨੇ। ਗੁਰਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰਨ ਤੌਰ ਤੇ ਮਨ ਬਚਨ ਤੇ ਕਰਮ ਕਰਕੇ ਉਸ ਪ੍ਰਭੂ ਨੂੰ ਆਰਾਧਨਾ ਕੀਤੀ ਹੈ, ਉਹਦੀ ਦਰਗਾਹ 'ਚ ਸੱਚੇ ਨੇ, ਖੜੇ ਖੜੋਤੇ ਹੋਏ ਨੇ। ਸਰਬ ਸੁਖਾਂ ਨਿਧ ਚਰਨ ਹਰ ਭਵਜਲ ਬਿਖਮ ਤਰੇ। ਹਰੀ ਦੇ ਚਰਨ, ਹਰੀ ਦਾ ਮਾਰਗ ਹੀ ਸਾਰੇ ਸੁੱਖਾਂ ਦਾ ਉੱਤਮ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਨੇ ਇਸ ਭਵਜਲ ਨੂੰ ਤਰ ਗਏ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਕਿਉਂਕਿ ਉਹਨਾਂ ਨੇ ਪ੍ਰੇਮਾ ਭਗਤੀ ਨਾਲ ਉਸ ਮਾਲਕ ਨੂੰ ਪ੍ਰਾਪਤ ਕੀਤਾ ਹੈ, ਉਹ ਜ਼ਹਿਰ ਨੂੰ ਨਹੀਂ ਜਰਦੇ ਹੁਣ। ਕੂੜ ਗਏ ਦੁਬਿਧਾ ਨਸੀ, ਉਹਨਾਂ ਅੰਦਰੋਂ ਕੂੜ ਚਲਾ ਗਿਆ, ਝੂਠ ਚਲਾ ਗਿਆ, ਦੋ ਚਿੱਤੀ ਚਲੀ ਗਈ। ਪੂਰਨ ਸੱਚ ਭਰੇ, ਕਿਉਂਕਿ ਉਸ ਪੂਰਨ ਨਾਲ ਜੁੜ ਗਏ, ਉਹ ਸੱਚ ਨਾਲ ਭਰੇ ਹੋਏ ਨੇ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਉਸ ਪਾਰ ਬ੍ਰਹਮ ਨੂੰ ਸਿਮਰਦੇ ਨੇ, ਉਹਨਾਂ ਦੇ ਮਨ ਅੰਦਰ ਇੱਕੋ ਹੀ ਹੈ, ਬਸ ਇੱਕ ਤੋਂ ਬਿਨਾਂ ਦੂਜਾ ਹੈ ਹੀ ਨਹੀਂ ਕੋਈ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਸਾਰੇ ਮਹੀਨੇ, ਸਾਰੇ ਦਿਨ, ਸਾਰੇ ਮਹੂਰਤ, ਅਸੀਂ ਮਹੂਰਤ ਕਢਾਉਂਦੇ ਹਾਂ ਨਾ ਵੀ ਆਹ ਸਮਾਂ ਚੰਗਾ ਹੈ। ਮਹਾਰਾਜ ਕਹਿੰਦੇ ਭਾਈ ਨਹੀਂ, ਉਹ ਸਾਰੇ ਹੀ ਭਲੇ ਨੇ। ਜਿਸ ਕੋ ਨਦਰ ਕਰੇ, ਜਿਨ੍ਹਾਂ ਉੱਤੇ ਉਹ ਨਦਰ ਕਰ ਦਿੰਦਾ ਹੈ, ਉਹਨਾਂ ਲਈ ਸਾਰੇ ਮਹੀਨੇ, ਦਿਨ, ਮਹੂਰਤ ਸਾਰੇ ਹੀ ਚੰਗੇ ਨੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਤੇ ਸੱਚੇ ਪਾਤਸ਼ਾਹ ਮੰਗਦੇ, ਪ੍ਰਭੂ ਜੀ ਅਸੀਂ ਵੀ ਤੁਹਾਡੇ ਕੋਲੋਂ ਤੁਹਾਡੇ ਦਰਸ਼ਨਾਂ ਦਾ ਦਾਨ ਮੰਗਦੇ ਹਾਂ, ਨਾਮ ਦੀ ਦਾਨ ਮੰਗਦੇ ਹਾਂ। ਕਿਰਪਾ ਕਰ ਦਿਓ ਸਾਡੇ ਤੇ, ਬਖਸ਼ਿਸ਼ ਕਰ ਦਿਓ, ਕਿਉਂਕਿ ਜਿਨ੍ਹਾਂ ਕੋਲੇ ਨਾਮ ਹੈ ਉਹਨਾਂ ਲਈ ਸਾਰੇ ਹੀ ਦਿਨ ਚੰਗੇ ਨੇ। ਜਦੋਂ ਤੂੰ ਵਿਸਰ ਜਾਂਦਾ ਤਾਂ ਸਭ ਕੁਝ ਲਾਗੂ ਹੋ ਜਾਂਦਾ ਫਿਰ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ, ਇਹ ਪੋਹ ਦਾ ਮਹੀਨਾ ਚੜ੍ਹਿਆ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਇਹ ਮਹੀਨਾ ਤੇਰੀ ਯਾਦ ਵਿੱਚ ਵਿਚਰ ਜਾਏ, ਤੈਨੂੰ ਸਿਮਰਦਿਆਂ ਬੀਤ ਜਾਏ, ਸਾਨੂੰ ਵੀ ਸਾਧ ਸੰਗਤ ਪ੍ਰਾਪਤ ਹੋ ਜਾਏ, ਸਾਨੂੰ ਵੀ ਗੁਰੂ ਦਾ ਸੰਗ ਪ੍ਰਾਪਤ ਹੋ ਜਾਏ, ਸਾਡਾ ਵੀ ਜਨਮ ਸਫਲਾ ਹੋ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਵਾਹਿਗੁਰੂ।